ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਸਾਰੇ ਭੈਣਾਂ ਭਰਾ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਦੇ ਵਿੱਚ ਆ ਆਪਣੇ ਆਪ ਦੇ ਕੋਲੇ ਜਿਹੜੇ ਜਾਨਵਰ ਉਹ ਤੁਹਾਨੂੰ ਵਿਖਾਉਣ ਲੱਗੇ ਆ ਅੱਜ। ਨਾਲ ਆਪਣਾ ਸਾਰੇ ਬਹੁਤ ਭੈਣ ਭਰਾਵਾਂ ਨੂੰ ਪਤਾ ਕਿ ਵਪਾਰ ਦਾ ਵੀ ਕੰਮ ਆ। Sandhu Dairy Farm channel ਕੋਲੇ ਮੁੱਦਕੀ ਨਗਰ ਦੇ ਵਿੱਚ ਤੁਹਾਨੂੰ ਅੱਜ ਦੋ ਛੋਟੇ ਭਾਅ ਦੀਆਂ ਝੋਟੀਆਂ ਵਿਖਾਵਾਂਗੇ ਸੱਜਣੋ, ਤੇ ਇੱਕ ਬਹੁਤ ਚੰਗੀ ਕੱਟੀ ਆਈ ਆਪਣੇ ਕੋਲੇ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਤੋਰ ਤਾਰ ਕੇ ਵਿਖਾਵਾਂਗੇ। ਤਿੰਨੇ ਜਾਨਵਰ ਸੂਏ ਸਵਾਏ ਆ। ਤੇ ਐਡਰੈਸ ਫੇਰ ਨੋਟ ਕਰ ਲਓ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਸੱਜਣੋ, ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਕਈ ਵਾਰੀ ਕੋਈ ਫੋਨ ਨਾ ਲੱਗੇ ਤਾਂ ਸੱਜਣੋ, ਕੋਈ ਬੰਦਾ ਦੂਰੋਂ ਨੇੜਿਓਂ ਆਉਂਦਾ, ਕਈ ਵਾਰੀ ਨਹੀਂ ਫੋਨ ਲੱਗਦੇ, ਤਾਂ ਸੰਤ ਅਮਰਜੀਤ ਸਿੰਘ ਸਟੇਡੀਅਮ ਪੁੱਛ ਕੇ ਆ ਜਿਓ। ਕੁਲਦੀਪ ਮੇਰਾ ਨਾਮ ਆ ਸੱਜਣੋ, ਤੇ ਬਹੁਤ ਵੱਡੀ ਟਾਹਲੀ ਆਪਣੇ ਬਾਰ ਦੇ ਵਿੱਚ ਆ, ਤੇ ਬਾਰ-ਬਾਰ ਫਿਰਨੀ ਤੇ ਆਪਣਾ ਜਿਹੜਾ ਮੰਨ ਲਓ ਵੀ ਮਕਾਨ। ਤੇ ਆਜੋ ਗੱਲਾਂ ਬਾਤਾਂ ਕਰਦੇ ਕਰਦੇ ਨਾਲ ਨਾਲ ਤੁਹਾਨੂੰ ਝੋਟੀਆਂ ਝੋਟੀ ਤੋਂ ਸ਼ੁਰੂ ਕਰਦੇ ਆਂ। ਆਹ ਨੋਟ ਕਰ ਲਿਓ, ਸੂਈ ਸਵਾਈ ਆ ਝੋਟੀ, ਮੰਨ ਲਓ ਵੀ ਇਹਨੂੰ ਛੇ ਤੋਂ ਸੱਤ ਦਿਨ ਸੂਈ ਨੂੰ ਹੋ ਗਏ ਆ ਸੱਜਣੋ। ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਇਹ ਆਪ M ਉਨੱਤੀ ਦੀ ਆ, ਤੇ ਜਿਹੜਾ ਇਹਦੇ ਕੋਲੇ ਸੱਜਣੋ ਕੱਟਾ ਜਿਹਨੂੰ ਇਹਨੇ ਜਨਮ ਦਿੱਤਾ, ਤੇ ਉਹ ਹੈਗਾ ਸੱਜਣੋ ਜਵਰਾਜ ਦਾ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ। ਝੋਟੀ ਸੂਈ ਸਵਾਈ ਆ, ਮੰਨ ਲਓ ਪੰਜ ਛੇ ਦਿਨ ਦੀ, ਤੇ ਇਸ ਵੇਲੇ ਗਿਆਰਾਂ ਕਿਲੋ ਜਿਹੜਾ ਦੁੱਧ ਇਹਦੇ ਕੋਲੇ ਆ, ਤੇ ਤੁਸੀਂ ਦਸ ਮੰਨ ਕੇ ਆਪਦਾ ਕੰਡਾ ਲੈ ਕੇ ਮੇਰੇ ਕੋਲੇ ਆ ਜਿਓ। ਤੇ ਬਾਕੀ ਸੱਜਣੋ ਕੈਮਰੇ ਤੋਂ ਨਾ ਡਰੇ, ਤੇ ਇਹੋ ਜਿਹੀ ਆ ਵੀ ਬਿਨਾਂ ਬੱਚੇ ਤੋਂ ਹੀ ਤੁਸੀਂ ਮੰਨ ਲਓ ਵੀ ਇਦਾਂ ਆ ਕੇ ਬੈਠ ਜਿਓ, ਐਵੇਂ ਹੀ ਪਸਮੂਗੀ। ਐ ਨਹੀਂ ਹੈਗਾ ਵੀ ਜਿਵੇਂ ਕਰਮ ਵਾਲੀਆਂ ਕੋਈ ਲੱਤਾਂ ਮਾਰਦੀਆਂ ਜਾਂ ਕੁਛ, ਐਵੇਂ ਕਿੱਲੇ ਠੋਕ ਦਿੰਦੀ ਆ, ਧਾਰ ਲੈ ਲੈਂਦੀ ਆ। ਤੇ ਚਵਾਈ ਸੱਜਣੋ ਆ ਚੈੱਕ ਕਰ ਲਓ, ਅਗਲੇ ਥਣਾਂ ਦੀ ਚਵਾਈ ਆ ਐਨ ਮੋਟੀ। ਲਓ ਮਗਰਲਿਆਂ ਦੀ ਤੁਹਾਨੂੰ ਮੈਂ ਚਵਾਈ ਵਿਖਾਤੀ ਬਿਨਾਂ ਬੱਚੇ ਤੋਂ, ਤੇ ਆਹ ਅਗਲੇ ਥਣਾਂ ਦੀ ਚਵਾਈ, ਭੂਰ ਛੱਟਾ, ਨਾੜ ਗੰਢ, ਰਾਣੀ ਕੱਟੀ ਆ ਸੱਜਣੋ। ਵੇਖੋ ਚਵਾਈ ਕਰਮ ਵਾਲੀ ਨੂੰ ਲੱਗੀ ਆ, ਕੀ ਕਹਿਣੇ। ਤੇ ਆਜੋ ਹੁਣ ਆਪਾਂ ਇਹਦੀ ਉਮਰ ਦੀ ਗੱਲ ਕਰ ਲਈਏ, ਤੇ ਜੇ ਡਰੀ ਨਾ ਨਾ ਮੈਂ ਤੁਹਾਨੂੰ ਇਹਦਾ ਮੂੰਹ ਪੱਟ ਕੇ ਵਿਖਾਉਣਾ। ਤੇ ਆਹ ਵੇਖਿਓ, ਥੋੜੀ ਜਿਹੀ ਡਰ ਗਈ ਆ।
ਦੋਂਦ ਦੇ ਦੰਦ ਪੂਰੇ ਕਰ ਚੁੱਕੀ ਆ ਸੱਜਣੋ, ਨੋਟ ਕਰ ਲਿਓ, ਦੋ ਦੰਦ ਜਿਹੜੇ ਆ ਦੋਂਦ ਦੇ ਪੂਰੇ ਕਰ ਲਏ, ਚੌਕ ਦੇ ਚੱਕ ਦੀ ਪਈ ਆ। ਚੈੱਕ ਮੇਰੇ ਕੀਤੇ, ਜਿਹੜੇ ਸੱਜਣ ਨੇ ਲੈਣੀ ਆ ਉਹ ਆ ਕੇ ਆਪਦੇ ਦੰਦ ਬੇਸ਼ੱਕ ਦੀ ਚੈੱਕ ਕਰ ਲੇ। ਲੇਵਾ ਭਾਂਡਾ ਕੱਟੀ ਦਾ ਵੇਖ ਲਓ ਤੇ ਬਰੀਕ ਵੇਖੋ ਕਿੰਨੀ ਲੱਗੀ ਆ ਕਰਮਾਂ ਵਾਲੀ ਨੂੰ। ਆਹ ਵੇਖੋ, ਵੇਖੋ ਲੇਵਾ ਭਾਂਡਾ ਇਹਦਾ ਕਰਮਾਂ ਵਾਲੀ ਦਾ, ਕਿਆ ਬਾਤ ਆ। ਚੋਣ ਚਾਣ ਮੈਂ ਤੁਹਾਨੂੰ ਚੈੱਕ ਕਰਾਤਾ। ਕੱਦ ਕਾਠ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਓ ਤੇ ਜਿਹੜੇ ਕੱਟੇ ਨੂੰ ਇਹਨੇ ਜਨਮ ਦਿੱਤਾ ਨਾ, ਕੀ ਕਹਿਣੇ ਆ, ਬਾਹਲਾ ਜ਼ਬਰ ਆ ਕੱਟਾ ਵੀ। ਤੇ ਆਜੋ ਤੁਹਾਨੂੰ ਮੈਂ ਇਹਦੀ ਤੋਰ ਚੈੱਕ ਕਰਾ ਦਿਆਂ, ਕਿਉਂਕਿ ਤੁਸੀਂ ਤੋਰ ਚੈੱਕ ਕਰਿਓ। ਚੱਲ ਪੁੱਤ ਉਧਰੋਂ। ਸੱਜਣੋ ਤੋਰ ਕਰੋ ਚੈੱਕ ਇਹਦੀ ਰਾਣੀ ਦੀ। ਵੇਖੋ ਕੱਟੀ ਸੱਜਣੋ, ਆਉਂਦੇ ਸੂਏ ਨੂੰ ਬਹੁਤ ਕੰਮ ਦੀ ਚੀਜ਼ ਵਿਖਾ ਰਹੇ ਆ ਤੁਹਾਨੂੰ। ਵੇਖੋ, ਇੱਧਰ ਆ ਜਾ ਪੁੱਤ, ਇੱਧਰ ਆ, ਇੱਧਰ ਦੇ ਮੂੰਹ ਤੋਂ ਆ ਜਾ। ਆ ਸੱਜਣੋ, ਮੈਂ ਨਾ ਬਿਨਾਂ ਬੱਚੇ ਤੋਂ ਬਹਿ ਗਿਆ ਸੀ ਇਹ ਝੋਟੀ ਦੇ ਥੱਲੇ ਤੇ ਪਸਮੇ ਆਈ ਐਨ, ਕਿਉਂਕਿ ਧਾਰ ਧੂਰ ਲੈ ਲਈ ਸੀ ਕੱਟੀ ਨੇ। ਵੇਖੋ ਥਣ ਕੱਢਿਆ ਤੇ ਮੈਂ ਤੁਹਾਨੂੰ ਇਹ ਚੈੱਕ ਕਰਾ ਰਿਹਾ ਕਿ ਬੱਚੇ ਬੁੱਚੇ ਤੇ ਤੁਹਾਨੂੰ ਪਤਾ ਲੱਗ ਜੇ ਕਿ ਇਹ ਕੱਟੀ ਸਹਿਮਤ ਆ। ਇਹ ਆਹ ਵੇਖੋ ਵੀ ਕੱਟੇ ਕੁੱਟੇ ਤੇ ਬਿਲਕੁਲ ਸਹਿਮਤ ਆ, ਕਿਉਂਕਿ ਪਹਿਲਣ ਕੱਟੀ ਆ ਸੱਜਣੋ। ਤੇ ਵੀ ਕਈ ਵਾਰੀ ਡਾਟ ਹੋ ਜਾਂਦਾ ਵੀ ਯਾਰ ਇਹ ਨਾ ਹੋਵੇ ਵੀ ਬੱਚੇ ਤੇ ਨਾ ਸਹਿਮਤ ਹੋਵੇ ਜਾਂ ਕਿਵੇਂ ਹਨਾ। ਤੇ ਧਾਰ ਆ ਮਗਰਲੇ ਥਣ ਦੀ ਆ, ਵੇਖੋ ਗੰਨੇ ਵਰਗੀ ਪੋਲੀ ਆ ਸੱਜਣੋ। ਆ ਵੇਖੋ, ਫੇਰ ਧਾਰਾਂ ਚੈੱਕ ਕਰਾ ਦੇ ਪੁੱਤ, ਇੱਧਰ ਦੀ ਆ ਜਾ, ਮਗਰ ਦੀ ਆ ਜਾ। ਲਓ ਸੱਜਣੋ, ਤੇ ਇਹ ਵੀ ਨੋਟ ਕਰ ਲਿਓ ਵੀ ਗਾੜੀ ਵੀ ਬਹੁਤ ਚੰਗੀ ਆ। ਆਹ ਵੇਖੋ, ਪੂਰੀ ਥਣ ਕੱਢਿਆ ਟੌਪ ਦਾ ਕੱਟੀ ਨੇ ਤੇ ਬੜੀ ਚੰਗੀ ਕੱਟੀ ਆ। ਆਪ ਐਮ ਉਨੱਤੀ ਦੀ ਤੇ ਆ ਜਵਰਾਜ ਦਾ ਬੱਚਾ ਸੱਜਣੋ, ਇਹ ਵੀ ਨੋਟ ਕਰ ਲਓ। ਆ ਸੱਜਣੋ, ਸਾਰੀ ਤਸੱਲੀ ਕਰਾਈ ਆ ਤੁਹਾਨੂੰ, ਆਪਣੀ ਗਾਰੰਟੀ ਨਾਲ ਝੋਟੀ ਲੈ ਜੇ ਕੋਈ ਸੱਜਣ। ਆਉਂਦੇ ਸੂਏ ਨੂੰ ਵੀ ਰੁਪਈਆਂ ਦੀ ਆ, ਰਿਕਾਰਡ ਸਮੇਤ ਆ ਸਾਰੀ ਗੱਲਬਾਤ। ਤੇ ਸੱਜਣੋ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਏ ਦੀ ਝੋਟੀ ਤੁਹਾਨੂੰ ਦੇ ਦੇਣੀ, ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਏ ਦੀ। ਪਿਆਰ ਮੁਹੱਬਤ ਜਿੰਨਾ ਹੋ ਸਕਿਆ ਓਨਾ ਕਰਾਂਗੇ। ਐਨ ਕਰਮਾਂ ਵਾਲੀ ਗਾਵਾਂ ਵਰਗੀ ਝੋਟੀ ਆ, ਐ ਨਹੀਂ ਹੈਗਾ ਕੋਈ ਚੱਕਰ ਵੀ ਇੱਕ ਵਾਰੀ ਬਹਿ ਗਏ ਆਪਾਂ। ਆ ਮਾੜੀ ਜੀ ਕੈਮਰੇ ਦਾ ਕਰਕੇ ਡਰਦੀ ਉਵੇਂ, ਇਹਨੂੰ ਕੋਈ ਵਾਸਤਾ ਨਹੀਂ ਰਾਣੀ ਨੂੰ। ਵੇਖੋ ਕਿੱਡੀ ਸੁੰਦਰ ਝੋਟੀ। ਤੇ ਨੋਟ ਕਰਿਓ ਗਾੜੀ ਵੀ ਬਹੁਤ ਚੰਗੀ ਆ ਕੱਟੀ ਦੀ। ਗਾੜੀ ਦੀ ਗੱਲ ਕਰੀਏ ਤਾਂ ਸੱਜਣੋ ਘੱਟ ਤੋਂ ਘੱਟ ਡੇਢ ਕਿਲੋ ਪੌਣੇ ਦੋ ਕਿਲੋ ਇਸ ਵੇਲੇ ਕੱਟੀ ਦੀ ਗਾੜੀ ਆ, ਵੱਡਾ ਕੱਦ ਆ। ਤੇ ਆਜੋ ਅੱਗੇ ਇੱਕ ਤੁਹਾਨੂੰ ਛੋਟੇ ਭਾਅ ਦੀ ਵੀ ਮੈਂਹ ਵਿਖਾਉਣੇ ਆ। ਸੱਜਣੋ ਇੱਕ ਆ ਮੈਂਹ ਆ, ਮਹੀਨੇ ਤੋਂ ਸਵਾ ਮਹੀਨੇ ਦੇ ਵਿੱਚ ਵਿੱਚ ਦੀ ਸੂਈ ਆ।
ਇਹਦੇ ਕੋਲੇ ਇਸ ਵੇਲੇ ਸੂਆ ਤੁਸੀਂ ਲਾ ਲਿਓ, ਉਹਨਾਂ ਨੇ ਇਹਦੇ ਮਾਲਕਾਂ ਨੇ ਤੀਜਾ ਸੂਆ ਦੱਸੀ ਆ। ਮੈਂਹ ਚੰਗੀ ਆ, ਚੋਣ ਚਾਨ ਦੀ ਪੋਲੀ ਆ, ਰੂੰ ਵਰਗੀ ਸੀਲ ਸਾਊ ਇਹ ਵੀ ਆ। ਆ ਵੇਖੋ ਵੀ ਮੰਨ ਲਓ ਬੇਟੈਲੀ ਆ ਤੇ ਸੰਭਾਲੀ ਘੱਟ ਆ, ਲੇਵੇ ਭਾਂਡੇ ਦੀ ਹਿਸਾਬ ਨਾਲ ਬੜਾ ਦੁੱਧ ਦੱਸਦੀ ਆ ਇਹ, ਤੇ ਲੇਵਾ ਥੋੜਾ ਥੋੜਾ ਜਿਹਾ ਸੱਜਣੋਂ ਘੱਟ ਝਾੜਦੀ ਆ। ਇਹਦੇ ਕੋਲੇ ਤੁਸੀਂ ਦੁੱਧ ਸੱਤ ਕਿਲੋ ਆ, ਛੇ ਮੰਨ ਕੇ ਸੌਦਾ ਕਰ ਲਿਓ ਤੇ ਮੁੱਲ ਪਚਵੰਜਾ ਹਜ਼ਾਰ ਤੇ ਬਵੰਜਾ ਹਜ਼ਾਰ ਦੀ ਦੇ ਦਾਂਗੇ। ਬੱਚਾ ਇਹਦੇ ਕੋਲੇ ਹਾਜ਼ਰ ਆ, ਮਗਰ ਕੱਟਾ। ਚਾਲੂ ਚੂਲੂ ਚੰਗੀ ਆ, ਬਾਹਲਾ ਨਹੀਂ, ਸੱਤ ਅੱਠ ਕਿਲੋ ਦੁੱਧ ਦੇਈ ਜਾਊਗੀ ਜੇ ਕਿਤੇ ਚੰਗੇ ਸਾਂਭਣ ਵਾਲੇ ਥਾਂ ਜਾਵੜੀ, ਕਿਉਂਕਿ ਚਿੱਚੜਾਂ ਚੁੱਚੜਾਂ ਦੀ ਭਰੀ ਸੀ ਵਿਚਾਰੀ। ਇਹ ਵੀ ਚੈੱਕ ਕਰਾ ਦਿਓ, ਉਦੋਂ ਬਾਅਦ ਬੱਚਾ ਜੇ ਕਹੋਗੇ ਤਾਂ ਲਾ ਕੇ ਧਾਰਾਂ ਇਹਦੀਆਂ ਵੀ ਮਰਾ ਦਾਂਗੇ। ਪਚਵੰਜਾ ਹਜ਼ਾਰ ਰੁਪਈਆ ਸੱਜਣੋ, ਬਵੰਜਾ ਹਜ਼ਾਰ ਦੀ ਆਫਰ ਵੱਡੀ। ਪਾਣੀ ਪੀਣਾ ਇਹਨੇ। ਹਾਂ ਸੱਜਣੋ, ਪਾਣੀ ਲੱਗ ਗਈ ਸੀ ਝੋਟੀ ਪੀਣ। ਇਹ ਤੀਜਾ ਸੂਆ ਜਿਹੜੀ ਪਚਵੰਜਾ ਹਜ਼ਾਰ ਦੀ ਕਹੀ ਤੇ ਬਵੰਜਾ ਹਜ਼ਾਰ ਦੀ ਦੇ ਦਿਆਂਗੇ। ਚੋਣ ਇੱਕ ਨੰਬਰ ਆ, ਪੋਲੀ ਆ, ਸੀਲ ਸਾਊ ਆ, ਓਕੇ ਰਿਪੋਰਟ ਆ। ਬੱਚਾ ਇਹਦੇ ਕੋਲੇ ਕੱਟਾ ਵਾ, ਉਹ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਆਪਾਂ ਇੱਧਰ ਹੀ ਲੈ ਆਉਣੇ, ਉਹਨੂੰ ਵੀ ਵਿਖਾਉਣੇ ਆ ਤੁਹਾਨੂੰ ਕੱਟਾ। ਆ ਸੱਜਣੋ ਇਹਦਾ ਕੱਟਾ ਜਿਹੜਾ ਜਿਹਦੇ ਤੇ ਕਰਮ ਵਾਲੀ ਮਿਲਦੀ ਹੈ, ਜਿਹੜੇ ਇਹਨੇ ਬੱਚੇ ਨੂੰ ਜਨਮ ਦਿੱਤਾ। ਪਾਣੀ ਪੀ ਕੇ ਹੋ ਗਈ ਢੋਲ। ਤੇ ਆ ਜਾਓ ਅੱਗੇ, ਤਿੰਨ ਨੰਬਰ ਤੁਹਾਨੂੰ ਮੱਝ ਵਿਖਾਉਣੇ ਆ, ਉਹ ਵੀ ਸੂਈ ਸਵਾਈ ਆ। ਇਹਦਾ ਕੱਟਾ ਸੀਗਾ ਤੇ ਓਕੇ ਰਿਪੋਰਟ ਆ, ਬਵੰਜਾ ਹਜ਼ਾਰ ਦੀ। ਇਹ ਇਹ ਵੀ ਮੈਂਹ ਸੱਜਣੋ ਤੀਜਾ ਸੂਆ ਸੂਈ ਆ ਤੇ ਮੰਨ ਲਓ ਵੀ ਇਹਦੇ ਕੋਲੇ ਆ ਕੱਟਾ ਨਾੜੂਆ ਨਾਲ ਆ। ਆ ਦੇਖੋ ਗਿੱਲੀ ਸੂਈ, ਕੱਟਾ ਇਹਦੇ ਕੋਲੇ ਨਾਲ ਆ, ਕੱਟੇ ਦੇ ਓਕੇ ਰਿਪੋਰਟ ਸਹਿਮਤ ਸੁਮਤ। ਮੈਂ ਇੱਕ ਇਹਦੇ ਵਿੱਚ ਇਹ ਨੋਟ ਕਰ ਲਿਓ ਵੀ ਆਪਾਂ ਕਹਿਣ ਨੂੰ ਇਹਨੂੰ ਆਹ ਲੇਵਾ ਵਿਖਾ ਪੁੱਤੇ, ਇਹ ਤੁਹਾਨੂੰ ਮੈਂ ਭਲਾ ਵੀ ਕਹਿ ਸਕਦੇ ਸੀ ਵੀ ਯਾਰ ਇਹਦੇ ਭਾਲ ਆ, ਇਹ ਕੱਲ ਦੀ ਸੂਈ ਆ ਤੇ ਇਹ ਐ ਆ। ਇਸ ਵੇਲੇ ਸੱਤ ਤੋਂ ਅੱਠ ਕਿਲੋ ਇਹਦੇ ਕੋਲੇ ਬੌਲਾ ਲਾ ਲਓ, ਦੁੱਧ ਲਾ ਲਓ, ਹਾਜ਼ਰ ਆ। ਤੇ ਸੱਜਣੋ ਸਾਈਡ ਇਹਦੀ ਘੱਟ ਆ, ਇਹ ਨੋਟ ਕਰ ਲਿਓ ਵੀ ਸਾਈਡ ਇਹਦੀ ਜਿਹੜੀ ਚੱਕੀ ਹੋਈ ਆ ਉਹ ਘੱਟ ਆ। ਵੈਸੇ ਡਾਕਟਰ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦਾ ਸੀ ਵੀ ਦਵਾਈ ਦੇ ਦਿਓ ਤੇ ਵੀ ਹੋ ਜੂਗੀ ਸੈੱਟ, ਪਰ ਮੈਂ ਕਿਹਾ ਤੁਹਾਨੂੰ ਵਿਖਾ ਦਈਏ ਜੇ ਕੋਈ ਸੱਜਣ ਨੇ ਲੈਣੀ ਹੋਈ, ਘੱਟ ਰੁਪਈਏ ਖਰਚਣੇ ਆ ਤਾਂ। ਮੈਂਹ ਦੁੱਧ ਬਾਰਾਂ ਕਿਲੋ ਦੇ ਦਿੰਦੀ ਆ, ਇਸ ਵੇਲੇ ਸੱਤ ਤੋਂ ਅੱਠ ਕਿਲੋ ਆ, ਤਾਜੀ ਸੂਈ ਆ, ਨਾੜੂਆ ਨਾਲ ਆ, ਓਕੇ ਰਿਪੋਰਟ ਆ। ਚੋਣ ਦੀ ਚੰਗੀ ਆ, ਧਾਰਾਂ ਜ਼ਰੂਰ ਉਸ ਸਾਈਡ ਘੱਟ ਆ ਤੇ ਪਰ ਓਕੇ ਰਿਪੋਰਟ ਆ। ਬਾਕੀ ਸਾਰੀ ਦੁੱਧ ਵਧੀਆ ਮਿੱਠਾ ਆਉਂਦਾ, ਥਣਾਂ 'ਚ ਕੋਈ ਐ ਨਹੀਂ ਪ੍ਰੋਬਲਮ। ਤੇ ਬਾਕੀ ਸੱਜਣਾ ਨਾਲ ਗੱਲਬਾਤ ਕੀਤੀ ਆ, ਕਹਿੰਦੇ ਵੀ ਫਾਈ ਦੇ ਟੀਕੇ ਲਾ ਦਿਓ ਤੇ ਵੀ ਥਣ ਪੂਰੇ ਹੋ ਜਾਣਗੇ। ਬਾਕੀ ਚਲੋ ਜੇ ਵੈਗੀ ਕੋਈ ਸੱਜਣ ਨੇ ਲੈ ਲਈ ਤਾਂ ਵੀ ਠੀਕ ਆ, ਜੇ ਨਾ ਲਈ ਤਾਂ ਫਿਰ ਆਪਾਂ ਇਹਦਾ ਟ੍ਰੀਟਮੈਂਟ ਜਿਹੜਾ ਦਵਾਈ ਲਿਆਂਦੀ ਇਹਨੂੰ ਦਿੰਦੇ ਰਵਾਂਗੇ। ਪੈਂਹਠ ਹਜ਼ਾਰ ਰੁਪਈਆ ਇਹਦਾ ਮੁੱਲ ਆ ਸੱਜਣੋ, ਮੌਕੇ ਤੇ ਜਿੰਨਾ ਹੋ ਸਕਿਆ ਤੁਹਾਡਾ ਮਾਣ ਤਾਣ ਕਰ ਦਿਆਂਗੇ। ਮੈਂਹ ਪੂਰੀ ਵੱਡੀ ਆ, ਚੰਗੀ ਆ, ਤੇ ਜੇ ਦੁੱਧ ਤੇ ਲਾਉਣੀ ਆ ਕਿਸੇ ਸੱਜਣ ਨੇ ਤਾਂ ਕੋਈ ਮਾੜੀ ਨਹੀਂ ਸੱਜਣੋ, ਕਿਉਂਕਿ ਦੁੱਧ ਮੈਂਹ ਨੇ ਚੰਗਾ ਦੇ ਦੇਣਾ। ਆਹ ਦੇਖੋ, ਆਹ ਇਹਦਾ ਬੱਚਾ, ਓਕੇ ਰਿਪੋਰਟ ਆ। ਤੇ ਆ ਜਾਓ ਤੋਰ ਚੈੱਕ ਕਰਾ ਦਈਏ ਤੁਹਾਨੂੰ। ਨੀਲੀ ਚ ਪੱਖ ਰੱਖਦੀ ਆ। ਨਹੀਂ ਤਾਂ ਸੱਜਣੋ ਬਹੁਤ ਸਾਰੀਆਂ ਵੇਖਦੇ ਪਸ਼ੂ ਅਗਲਾ ਕਹਿੰਦਾ ਜੀ ਇਹਦੇ ਭਲਾਂ ਇਹਦੇ ਭਲ ਪੈ ਗਈ ਆ, ਇਹ ਐ ਆ ਜੌਂ, ਪਰ ਨਹੀਂ, ਜਿਹੜੀ ਸੱਚਾਈ ਆ ਉਹ ਸੱਚਾਈ ਆ ਸੱਜਣੋ, ਕਿਉਂਕਿ ਪੈਸੇ ਨੇ ਨਹੀਂ ਨਾਲ ਜਾਣਾ। ਤੇ ਬਾਕੀ ਸੱਜਣੋ ਉਵੇਂ ਮੈਂਹ ਸੀਲ ਸਾਲਾ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਓ, ਮੈਂਹ ਨੇ ਗਿਆਰਾਂ ਕਿਲੋ ਦਸ ਗਿਆਰਾਂ ਕਿਲੋ ਦੁੱਧ ਦੇਈ ਜਾਣਾ। ਪੈਂਹਠ ਹਜ਼ਾਰ ਚੋਂ ਵੀ ਮਾਨਤਾ ਯਾਰ ਬਾਹਠ ਹਜ਼ਾਰ ਦੀ ਮੈਂਹ ਦੇ ਦਿਆਂਗੇ। ਜੇ ਕੋਈ ਸੱਜਣ ਲੈਣੀ ਚਾਹਿਆ ਤੇ ਕੋਈ ਆਪਦਾ ਦਵਾਈ ਵੀ ਲਿਆਂਦੀ ਆ, ਆਪਾਂ ਦੇਸੀ ਹੋਮੋਪੈਥਿਕ ਦੀ ਵੀ ਦੱਸ ਕੇ ਉਹਦੇ ਹੀ ਲਿਆਂਦੀ ਸੀ ਜਦੋਂ ਡਾਟ ਲੱਗਿਆ, ਉਹ ਵੀ ਦੇ ਦਿਆਂਗੇ। ਜੇ ਕਿਸੇ ਸੱਜਣ ਨੇ ਲੈਣੀ, ਜੇ ਕੋਈ ਆਪਦਾ ਟ੍ਰੀਟਮੈਂਟ ਕਰ ਲੂਗਾ ਤਾਂ ਵੀ ਲੈ ਜੇ। ਬਾਕੀ ਓਕੇ ਰਿਪੋਰਟ ਐ ਨਹੀਂ ਹੈਗਾ, ਉਵੇਂ ਸੀਲ ਸਾਊ ਆ। ਚਵਾਈ ਮੋਟੀ ਮੋਟੀ ਲੱਗੀ ਕਿਉਂਕਿ ਥਣ ਬਹੁਤ ਚੰਗਾ। ਆਹ ਵੇਖੋ, ਇੱਥੋਂ ਚੈੱਕ ਕਰ ਲਓ। ਮੈਂ ਕਹਿ ਸਕਦਾ ਤੁਹਾਨੂੰ ਆ ਭਲਾ ਜੀ ਇਹ ਐ ਨਹੀਂ, ਜਿਹੜੀ ਸੱਚਾਈ ਆ ਸੱਜਣੋ ਉਹ ਸੱਚਾਈ ਰਹਿਣੀ ਆ, ਕਿਉਂਕਿ ਤੁਹਾਡੇ ਘਰੇ ਆ ਗਈ ਉਦੋਂ ਵੀ ਤੁਹਾਨੂੰ ਪਤਾ ਇਸ ਚੀਜ਼ ਦਾ ਲੱਗਣਾ ਤੇ ਪਹਿਲਾਂ ਦੱਸਣ ਦਾ ਹੱਕ ਆ। ਬਾਹਠ ਹਜ਼ਾਰ ਦੀ ਦੇ ਦਿਆਂਗੇ ਵੱਡੀ ਝੋਟੀ, ਨੀਲੀ ਰਾਵੀ ਦੇ ਬੱਚੇ ਵੀ ਲਾ ਦੂ। ਐਤਕੀ ਮਾਲੀ ਤੋਂ ਗੱਭਣ ਸੀਗੀ, ਦਰਿਆ ਏਰੀਏ ਦੀ ਮੈਂਹ ਆ, ਪੂਰੀ ਚੰਗੀ ਆ। ਤੇ ਜਿਹੜੇ ਸੱਜਣ ਨੇ ਖਰੀਦਣੀ ਹੋਈ ਤਾਂ ਨੰਬਰ ਆਪਣੇ ਸਕਰੀਨ ਤੇ ਚੱਲ ਰਹੇ ਆ, ਤੇ ਉਹ ਸੱਜਣੋਂ ਆਪਣੇ ਨਾਲ ਕਨੈਕਟ ਕਰ ਲਿਓ। ਕਰਕੇ ਕਨੈਕਟ ਜਿਹੜਾ ਪਸ਼ੂ ਪਸੰਦ ਆ ਜਾਂਦਾ, ਮੇਰੀ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆ ਕਿ ਸੱਜਣੋ ਤਸੱਲੀ ਕਰ ਲਿਓ, ਕਿਉਂਕਿ ਤੁਹਾਡਾ ਵੀ ਹੱਕ ਆ, ਤੁਸੀਂ ਪੈਸੇ ਜਿਹੜੇ ਉਹ ਖਰਚ ਕਰਨੇ ਆ। ਆ ਬੇਫਿਕਰ ਹੋ ਜਿਓ, ਕੋਈ ਵੀ ਐਬ ਇੱਕ ਵੀ ਹੱਥ ਦਾ ਜਿਹੜੇ ਪਸ਼ੂ 'ਚ ਵੀ ਸੱਜਣੋ ਕੋਈ ਹੱਥ ਧਰਾ ਹੈਗਾ ਉਹ ਤੁਹਾਨੂੰ ਮੈਂ ਦੱਸੂਗਾ, ਕੋਈ ਥਣ ਵੱਧ ਘੱਟ ਆ ਜਾਂ ਕੋਈ ਓਕੇ ਰਿਪੋਰਟ ਆ। ਵੇਖੋ ਝੋਟੀ ਪਲੂਣ ਆ ਤੇ ਪਲੂਣ ਕੱਟੀ ਦਾ ਪਸਮਾ ਚ ਵਾ, ਜਦੋਂ ਚੋਈਏ ਨਾ ਸੱਜਣੋ ਰੂਹ ਖੁਸ਼ ਹੁੰਦੀ ਆ। ਐਨ ਕਰਮ ਵਾਲੀ, ਜਿਹੜੀ ਮਰਜ਼ੀ ਜਗ੍ਹਾ ਤੇ ਖਿਲਾਰ ਲਿਓ, ਆਉਂਦੇ ਸੂਏ ਨੂੰ ਜਿੰਨੇ ਮਰਜ਼ੀ ਰੁਪਈਆਂ ਦੀ ਕੱਟੀ ਵੇਚ ਲਿਓ, ਕਿਉਂਕਿ ਬਹੁਤ ਜ਼ਿਆਦਾ ਹੀਰਾ ਕੱਟੀ ਆ। ਤੇ ਆਪ M ਉਨੱਤੀ ਦੀ ਜਵਰਾਜ ਦਾ ਕੱਟੇ ਨੂੰ ਇਹਨੇ ਜਿਹੜਾ ਜਨਮ ਦਿੱਤਾ। ਤੇ ਆ ਦਰਮਿਆਨੇ ਭਾਅ ਦੀ ਮੈਂਹ ਆ ਵੇਖੋ, ਬੱਚਾ ਮੂਹਰੇ ਬੰਨਣ ਵਾਲੀ ਕਰਮਾਂ ਵਾਲੀ ਪਸਮਿਆਈ ਆ ਸੱਜਣੋ। ਆ ਵੇਖੋ ਜਿੰਨੇ ਕੁ ਜੋਗੀ ਹੈਗੀ ਆ ਓਨਾ ਪਸਮਾ ਕਰੇ ਆਈ ਆ। ਇਹ ਆ ਵੇਖੋ, ਆ ਵੇਖੋ, ਲੈ ਬਵੰਜਾ ਹਜ਼ਾਰ ਦੀ। ਓਕੇ ਰਿਪੋਰਟ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਤੇ ਬਾਹਠ ਹਜ਼ਾਰ ਦੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸਾਰੇ ਸੱਜਣਾ ਦਾ ਦਿਲੋਂ ਰਿਣੀ।